ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਅਗਲਾ ਅੰਕ 14, ਖ਼ਾਲਿਸਤਾਨ ਵਿਰੁੱਧ ਸਾਜਿਸ਼ ਭਾਗ ਤੀਜਾ। ਸਿੱਧੂ ਵੱਲੋਂ ਸੰਤ ਜਰਨੈਲ ਸਿੰਘ ਬਾਰੇ ਉਠਾਏ ਗਏ ਸਾਰੇ ਸਵਾਲ ਵਿਅਰਥ ਅਤੇ ਆਧਾਰਹੀਣ ਹਨ। ਅਸਲ ਵਿੱਚ ਉਸ ਦੀ ਕਿਤਾਬ ਕਾਂਗਰਸ ਪਾਰਟੀ ਵੱਲੋਂ ਰਚੀ ਗਈ ਖਾਲਿਸਤਾਨ ਦੀ ਸਾਜ਼ਿਸ਼ ਨੂੰ ਬੇਨਕਾਬ ਕਰਨ ਦੇ ਛਲਾਵੇ ਵਿੱਚ ਸੰਤ ਜਰਨੈਲ ਸਿੰਘ ਅਤੇ ਖਾਲਿਸਤਾਨ ਦੇ ਸੰਘਰਸ਼ ਵਿਰੁੱਧ ਮਿੱਥ ਕੇ ਰਚੀ ਗਈ ਗੰਭੀਰ ਸਾਜ਼ਿਸ਼ ਹੈ। ਸਿੱਧੂ ਆਪਣੀ ਕਿਤਾਬ ਦੇ ਅਧਿਆਇ ਭਿੰਡਰਾਂਵਾਲੇ ਦਾ ਉਭਾਰ ਵਿੱਚ ਲਿਖਦਾ ਹੈ, 1980 ਵਿੱਚ ਕਾਂਗਰਸ ਪਾਰਟੀ ਦੇ ਸੱਤਾ ਵਾਪਸੀ ਤੋਂ ਬਾਅਦ ਭਿੰਡਰਾਂਵਾਲੇ ਦੀ ਸਮਰੱਥਾ ਅਤੇ ਸੂਬੇ ਪੱਧਰ ਤੇ ਪਹਿਲਾਂ ਹੀ ਪਰਖੀ ਹੋਈ ਨਤੀਜੇ ਦੇਣ ਦੀ ਇੱਛਾ ਦੇ ਚਲਦਿਆਂ ਇਹ ਫੈਸਲਾ ਕੀਤਾ ਗਿਆ ਕਿ ਕਾਂਗਰਸ ਭਿੰਡਰਾਂਵਾਲੇ ਅਤੇ ਖਾਲਿਸਤਾਨ ਦੇ ਮੁੱਦੇ ਨੂੰ ਹਵਾ ਦੇਵੇਗੀ। ਉਹ ਮੁੱਦਾ ਜੋ ਉਦੋਂ ਉਸ ਦੇ ਇਨਕਾਰ ਜਾਂ ਇਸ ਦਾ ਖੰਡਨ ਕਰਨ ਵਿੱਚ ਉਹਦੀ ਅਸਮਰੱਥਾ ਕਾਰਨ ਉਸ ਨਾਲ ਚਿਪਕ ਗਿਆ ਸੀ, ਤਾਂ ਜੋ ਜਨਵਰੀ 1985 ਤੋਂ ਪਹਿਲਾਂ ਹੋਣ ਵਾਲੀਆਂ 8ਵੀਆਂ ਲੋਕ ਸਭਾ ਦੀਆਂ ਚੋਣਾਂ ਜਿੱਤੀਆਂ ਜਾ ਸਕਣ। ਸਿੱਧੂ ਬਿਨਾਂ ਕਿਸੇ ਦਸਤਾਵੇਜ਼ੀ ਤੇ ਠੋਸ ਸਬੂਤ ਦੇ ਸੰਤ ਜਰਨੈਲ ਸਿੰਘ ਅਤੇ ਖਾਲਿਸਤਾਨ ਦੇ ਮੁੱਦੇ ਨੂੰ ਕਾਂਗਰਸ ਵੱਲੋਂ ਹਵਾ ਦੇਣ ਦੀ ਗੱਲ ਕਰਕੇ ਜਬਲੀ ਮਾਰ ਰਿਹਾ। ਉਹ ਸਿੱਖਾਂ ਨੂੰ ਉਹਨਾਂ ਦਾ ਹਮਦਰਦ ਹੋਣ ਦਾ ਟਪਲਾ ਦੇ ਕੇ ਦੱਸਣ ਅਤੇ ਸਥਾਪਿਤ ਕਰਨ ਦਾ ਯਤਨ ਕਰਦਾ ਹੈ ਕਿ ਆਪਰੇਸ਼ਨ 2 ਦੀ ਸ਼ੁਰੂਆਤ ਕਰਨ, 2% ਸਿੱਖਾਂ ਦੇ ਹਿੱਤਾਂ ਨੂੰ ਨਜ਼ਰ ਅੰਦਾਜ਼ ਕਰਨ, ਸਿੱਖਾਂ ਦੀਆਂ ਗਤੀਵਿਧੀਆਂ ਅਤੇ ਖਾਲਿਸਤਾਨ ਦਾ ਹਊਆ ਖੜ੍ਹਾ ਕਰਨ ਅਤੇ ਬਹੁਗਿਣਤੀ ਭਾਈਚਾਰੇ ਵਿੱਚ ਅਸੰਤੋਸ਼ ਪੈਦਾ ਕਰਨ ਲਈ ਕਾਂਗਰਸ ਨੇ ਇਹ ਨੀਤੀ ਅਪਣਾਈ ਸੀ। ਨੰਬਰ 1, ਹਿੰਸਾ ਤੇ ਅੱਤਵਾਦੀਆਂ ਕਾਰਵਾਈਆਂ ਨੂੰ ਪਹਿਲਾਂ ਉਤਸ਼ਾਹਤ ਕਰਨਾ ਤੇ ਫਿਰ ਨਜ਼ਰਅੰਦਾਜ਼ ਕਰਨਾ। ਨੰਬਰ 2, ਹਿੰਦੂਆਂ ਤੇ ਸਿੱਖਾਂ ਵਿੱਚ ਫਿਰਕੂ ਬੇਭਰੋਸਗੀ ਦਾ ਮਾਹੌਲ ਪੈਦਾ ਕਰਨਾ। ਨੰਬਰ 3, ਹਿੰਦੂਆਂ ਵਿੱਚ ਇਹ ਪ੍ਰਭਾਵ ਪੈਦਾ ਕਰਨਾ ਕਿ ਖਾਲਿਸਤਾਨ ਦੀ ਭਾਵਨਾ ਪੰਜਾਬ ਤੇ ਵਿਦੇਸ਼ਾਂ ਦੇ ਸਾਰੇ ਸਿੱਖਾਂ ਵਿੱਚ ਪੈਦਾ ਹੋ ਗਈ ਹੈ। ਨੰਬਰ 4, ਖਾਲਿਸਤਾਨ ਦੇ ਸਮਰਥਕਾਂ ਕਾਰਨ ਦੇਸ਼ ਦੀ ਅਖੰਡਤਾ ਨੂੰ ਪੈਦਾ ਹੋਏ ਖਤਰੇ ਦਾ ਪ੍ਰਚਾਰ ਕਰਨਾ। ਤੇ ਨੰਬਰ 5, ਵਫਾਦਾਰ ਮੀਡੀਆ ਤੇ ਸਥਾਨਕ ਪ੍ਰੈਸ ਰਾਹੀਂ ਇਹਨਾਂ ਗੱਲਾਂ ਦਾ ਪ੍ਰਚਾਰ ਕਰਾਉਣਾ। ਸਿੱਧੂ ਪਹਿਲਾਂ ਆਪਣੀ ਮਨਮਰਜ਼ੀ ਨਾਲ ਆਪੇ ਹੀ ਸਵਾਲ ਉਠਾਉਂਦਾ ਹੈ ਤੇ ਫਿਰ ਆਪਣੀ ਮਨਮਰਜ਼ੀ ਨਾਲ ਹੀ ਉਹਨਾਂ ਦੇ ਜਵਾਬ ਦੇ ਕੇ ਆਪਣੇ ਮਤ ਨੂੰ ਸਹੀ ਠਹਿਰਾਉਣ ਦਾ ਯਤਨ ਕਰਦਾ ਹੈ। ਉਸ ਦੀ ਪੇਸ਼ਕਾਰੀ ਤੋਂ ਪੜ੍ਹਨ ਅਤੇ ਸੁਣਨ ਵਾਲੇ ਨੂੰ ਇੰਜ ਲੱਗਦਾ ਜਿਵੇਂ ਸਿੱਧੂ ਕਾਂਗਰਸ ਪਾਰਟੀ ਤੇ ਇੰਦਰਾ ਸਰਕਾਰ ਵੱਲੋਂ ਸਿੱਖਾਂ ਨਾਲ ਕੀਤੇ ਅਨਿਆਂ, ਧੱਕੇਸ਼ਾਹੀ ਅਤੇ ਜ਼ੁਲਮੋ ਸਿਤਮ ਦੀ ਗਾਥਾ ਬਿਆਨ ਕਰ ਰਿਹਾ, ਪਰ ਸਮਝਣ ਵਾਲੀ ਗੱਲ ਇਹ ਹੈ ਕਿ ਇਹ ਉਸ ਵੱਲੋਂ ਸਿੱਖਾਂ ਨੂੰ ਗੁੰਮਰਾਹ ਕਰਨ, ਛਲਾਵੇ ਵਿੱਚ ਲੈਣ ਅਤੇ ਟਪਲਾ ਦੇ ਕੇ ਖਾਲਸਾਈ ਸੁਰਤ ਦੇ ਸਿਖਰ ਤੇ ਅੱਪੜ ਕੇ ਲੜੇ ਗਏ ਕੁਰਬਾਨੀਆਂ ਭਰੇ ਸੰਘਰਸ਼ ਨੂੰ ਬਦਨਾਮ ਕਰਨ ਦੀ ਚਾਲ ਹੈ। ਸਿੱਧੂ ਅਜਿਹੇ ਬਿਰਤਾਂਤ ਨਾਲ ਸੰਤ ਜਰਨੈਲ ਸਿੰਘ ਅਤੇ ਪੰਥ ਦੀ ਚੜ੍ਹਦੀ ਕਲਾ, ਧਰਮ ਦੇ ਬੋਲਬਾਲੇ ਅਤੇ ਆਜ਼ਾਦੀ ਲਈ ਜੂਝ ਮਰੋ ਦੇ ਚਾਅ ਨਾਲ ਸ਼ਹੀਦ ਹੋਣ, ਤਸੀਹੇ ਸਹਿਣ, ਉਜਾੜੇ ਝੱਲਣ ਤੇ ਜੇਲ੍ਹਾਂ ਕੱਟਣ ਵਾਲੇ ਜੁਝਾਰੂਆਂ ਨੂੰ ਕਾਂਗਰਸ ਤੇ ਇੰਦਰਾ ਸਰਕਾਰ ਦੀ ਖੇਡ ਖੇਡਣ ਵਾਲੇ ਦੱਸ ਕੇ ਉਹਨਾਂ ਨੂੰ ਬਦਨਾਮ ਕਰਦਾ ਹੈ ਅਤੇ ਉਹਨਾਂ ਵੱਲੋਂ ਸਿਰਜੇ ਸੁਨਹਿਰੀ ਇਤਿਹਾਸ ਨੂੰ ਕਲੰਕਿਤ ਕਰਨ ਦੀ ਕੋਝੀ ਚਾਲ ਚੱਲਦਾ ਹੈ। ਹਿੰਦ ਸਟੇਟ ਨੇ ਤਾਂ 1947 ਤੋਂ ਹੀ ਸਿੱਖਾਂ ਨੂੰ ਆਪਣਾ ਦੁਸ਼ਮਣ ਕਰਾਰ ਦਿੱਤਾ ਹੋਇਆ ਤੇ ਉਹਨਾਂ ਨਾਲ ਹਰ ਖੇਤਰ ਵਿੱਚ ਦੁਸ਼ਮਣਾਂ ਵਾਲਾ ਵਰਤਾਓ ਹੀ ਕਰਦੀ ਆ ਰਹੀ ਹੈ, ਪਰ ਸਿੱਧੂ ਇਸ ਸੱਚ ਨੂੰ ਮਿੱਥ ਕੇ ਛੁਪਾਉਂਦਾ ਹੈ ਅਤੇ ਉਲਟੀ ਇਹ ਬੇਥੱਬੀ ਮਾਰਦਾ ਹੈ ਕਿ ਸੰਤ ਜਰਨੈਲ ਸਿੰਘ ਨੂੰ ਪੈਦਾ ਕਰਕੇ, ਉਭਾਰ ਕੇ ਤੇ ਉਸ ਤੋਂ ਹਿੰਸਕ ਕਾਰਵਾਈਆਂ ਕਰਾ ਕੇ ਸਰਕਾਰ ਨੇ 2% ਸਿੱਖਾਂ ਦੇ ਹਿੱਤਾਂ, ਅਧਿਕਾਰਾਂ ਤੇ ਮੰਗਾਂ ਨੂੰ ਪੂਰੇ ਕਰਨ, ਦੇਣ ਅਤੇ ਮੰਨਣ ਤੋਂ ਨਾ ਕਰਨ ਦਾ ਬਹਾਨਾ ਬਣਾ ਲਿਆ ਸੀ।
ਪਾਠਕ ਭਲੀ ਭਾਂਤ ਜਾਣਦੇ ਹਨ ਕਿ ਸਿੱਖਾਂ ਨਾਲ 1947 ਤੋਂ ਪਹਿਲਾਂ ਕੀਤੇ ਵਾਅਦੇ ਤੇ ਦਿੱਤੇ ਵਿਸ਼ਵਾਸ ਤੋੜਨੇ, ਸਿੱਖਾਂ ਨੂੰ ਜਰਾਇਮ ਪੇਸ਼ਾ ਕਰਾਰ ਦੇਣਾ, ਸਿੱਖਾਂ ਤੇ ਧਾਰਾ 25B ਠੋਸਣੀ, ਪੰਜਾਬੀ ਸੂਬਾ ਦੇਣ ਤੋਂ ਨਾਂਹ ਕਰਨੀ, ਪੰਜਾਬੀ ਬੋਲੀ ਨਾਲ ਵਿਤਕਰਾ ਕਰਨਾ, ਦਰਿਆਈ ਪਾਣੀ ਖੋਹਣਾ, ਹੈੱਡ ਵਰਕਸਾਂ ਤੇ ਕਬਜ਼ਾ ਕਰਨਾ, ਰਾਜਧਾਨੀ ਚੰਡੀਗੜ੍ਹ ਨੂੰ ਕੇਂਦਰੀ ਸ਼ਾਸਤ ਰਾਜ ਬਣਾਉਣਾ, ਪੰਜਾਬੀ ਬੋਲਦੇ ਇਲਾਕੇ ਖੋਹਣੇ, ਬਾਹਰਲਿਆਂ ਸੂਬਿਆਂ ਵਿੱਚ ਸਿੱਖਾਂ ਨਾਲ ਧੱਕਾ ਕਰਨਾ, ਸਿੱਖਾਂ ਦੀ ਜ਼ਮੀਨ ਤੇ ਸੀਲਿੰਗ ਲਾਉਣੀ, ਜ਼ਮੀਨ ਦੇ ਪੱਟੇ ਦਾ ਹੱਕ ਖੋਹਣਾ ਤਾਂ ਹਿੰਦ ਸਰਕਾਰ ਨੇ ਸੰਤ ਜਰਨੈਲ ਸਿੰਘ ਦੇ ਸਾਹਮਣੇ ਆਉਣ ਤੋਂ ਕਿਤੇ ਪਹਿਲਾਂ 1947 ਦੀ ਵੰਡ ਤੋਂ ਥੋੜ੍ਹੇ ਸਾਲ ਬਾਅਦ ਹੀ ਸ਼ੁਰੂ ਕਰ ਦਿੱਤਾ ਸੀ। ਸਿੱਖਾਂ ਦਾ ਕਤਲੇਆਮ ਕਰਨਾ, ਗੁਰਧਾਮਾਂ ਤੇ ਹਮਲੇ ਕਰਨੇ, ਕਾਲੇ ਕਾਨੂੰਨਾਂ ਦੀ ਵਰਤੋਂ ਕਰਨੀ, ਝੂਠੇ ਕੇਸਾਂ ਵਿੱਚ ਫਸਾਉਣਾ, ਜੇਲ੍ਹਾਂ ਵਿੱਚ ਸੁੱਟਣਾ ਤੇ ਦੂਜੇ ਦਰਜੇ ਦੇ ਸ਼ਹਿਰੀ ਸਮਝਣਾ ਆਦਿ ਕਾਰਵਾਈਆਂ ਵੀ ਸ਼ੁਰੂ ਤੋਂ ਹੀ ਕੀਤੀਆਂ ਜਾ ਰਹੀਆਂ ਸਨ। ਸਿੱਧੂ ਦੀ ਇਸ ਗੱਲ ਵਿੱਚ ਭੋਰਾ ਵੀ ਦਮ ਨਹੀਂ ਕਿ ਸਰਕਾਰ ਨੇ ਇਹ ਸਭ ਕੁਝ ਸੰਤ ਜਰਨੈਲ ਸਿੰਘ ਦਾ ਹਊਆ ਖੜ੍ਹਾ ਕਰਨ ਕਰਕੇ ਹੀ ਕੀਤਾ ਹੈ। ਹਿੰਦ ਸਟੇਟ ਦਾ ਹਮਲਾ। ਜੂਨ 1984 ਦਾ ਦਰਬਾਰ ਸਾਹਿਬ ਤੇ ਕੀਤਾ ਗਿਆ ਫੌਜੀ ਹਮਲਾ ਨਿਰਾ ਇੰਦਰਾ ਸਰਕਾਰ ਦਾ ਕਾਂਗਰਸ ਪਾਰਟੀ ਦੀ ਚੋਣ ਰਣਨੀਤੀ ਨੂੰ ਧਿਆਨ ਵਿੱਚ ਰੱਖ ਕੇ ਕੀਤਾ ਗਿਆ ਹਮਲਾ ਨਹੀਂ ਸੀ, ਸਗੋਂ ਸਿੱਖਾਂ ਦਾ ਸਰਵਨਾਸ਼ ਕਰਨ ਤੇ ਅਣਖ ਰੋਲਣ ਲਈ ਹਿੰਦ ਸਟੇਟ ਵੱਲੋਂ ਕੀਤਾ ਗਿਆ ਬਹੁਤ ਵੱਡਾ ਹਮਲਾ ਸੀ। ਇਹ ਹਮਲਾ ਇਕੱਲੀ ਕਾਂਗਰਸ ਪਾਰਟੀ ਤੇ ਇੰਦਰਾ ਸਰਕਾਰ ਨੇ ਹੀ ਨਹੀਂ ਸੀ ਕੀਤਾ, ਸਗੋਂ ਹਿੰਦੂਤਵੀ ਸੋਚ ਅਤੇ ਦੇਸ਼ ਭਗਤੀ ਦੀਆਂ ਜਨੂੰਨੀ ਦੇਸ਼ ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਦੀ ਸਲਾਹ ਤੇ ਸਾਜ਼ਿਸ਼ ਨਾਲ ਸਿੱਖ ਕੌਮ ਤੇ ਜਲ, ਥਲ ਤੇ ਹਵਾਈ ਸੈਨਾ ਦੀ ਪੂਰੀ ਤਾਕਤ ਨਾਲ ਕੀਤਾ ਗਿਆ ਭਾਰਤ ਦੇਸ਼ ਦਾ ਹਮਲਾ ਸੀ। ਇਸ ਵਿੱਚ ਵਿਦੇਸ਼ੀ ਤਾਕਤਾਂ ਸੋਵੀਅਤ ਯੂਨੀਅਨ ਅਤੇ ਯੂਨਾਈਟਿਡ ਕਿੰਗਡਮਸ ਦੀ ਸਲਾਹ, ਯੋਜਨਾ, ਹਮਾਇਤ ਤੇ ਹਿੱਸੇਦਾਰੀ ਵੀ ਸ਼ਾਮਲ ਸੀ। ਭਾਜਪਾ ਆਗੂ ਲਾਲ ਕ੍ਰਿਸ਼ਨ ਅਡਵਾਨੀ ਤਾਂ ਆਪਣੀ ਕਿਤਾਬ ਮਾਈ ਕੰਟਰੀ ਮਾਈ ਲਾਈਫ ਵਿੱਚ ਖੁਦ ਇਕਬਾਲ ਕਰਦਾ ਕਿ ਸਾਡੇ ਦਬਾਅ ਪਾਉਣ ਨਾਲ ਹੀ ਇੰਦਰਾ ਹਮਲਾ ਕਰਨ ਲਈ ਤਿਆਰ ਹੋਈ ਸੀ। ਅਜਿਹਾ ਦਾਅਵਾ ਹੀ ਲੋਕ ਦਲ ਦੇ ਆਗੂ ਤੇ ਸਾਬਕਾ ਪ੍ਰਧਾਨ ਮੰਤਰੀ ਚੌਧਰੀ ਚਰਨ ਸਿੰਘ ਨੇ ਵੀ ਕੀਤਾ ਸੀ। ਸੰਤ ਜਰਨੈਲ ਸਿੰਘ ਨੇ ਹਿੰਦ ਫੌਜ ਦਾ ਮੁਕਾਬਲਾ ਕਾਂਗਰਸ ਪਾਰਟੀ ਤੇ ਇੰਦਰਾ ਸਰਕਾਰ ਦੇ ਕਹਿਣ ਤੇ ਨਹੀਂ, ਸਗੋਂ ਉਸ ਵੱਲੋਂ ਕੀਤੇ ਗਏ ਹਮਲੇ ਦਾ ਖਾਲਸਾਈ ਸੁਰ, ਪੰਥਕ ਜਜ਼ਬੇ ਤੇ ਜੰਗੀ ਰਣਨੀਤੀ ਨਾਲ ਜਵਾਬ ਦੇਣ ਲਈ ਕੀਤਾ ਸੀ। ਕਾਂਗਰਸ ਦੇ ਹੱਥ ਚੜ੍ਹ ਕੇ ਸਿੱਖਾਂ ਵਿਰੁੱਧ ਸੰਤ ਜਰਨੈਲ ਸਿੰਘ ਨੂੰ ਨਹੀਂ ਸੀ ਵਰਤਿਆ ਗਿਆ, ਸਗੋਂ ਦੇਸ਼ ਭਗਤੀ ਦੇ ਜਨੂੰਨ ਤੇ ਵਡਾਣੀ ਚਾਕਰੀ ਦੇ ਚੱਕਰ ਵਿੱਚ ਫਸ ਕੇ ਗੁਰੂ ਤੋਂ ਬੇਮੁਖ ਹੋਏ ਤੇ ਸਿੱਖੀ ਨੂੰ ਬੇਦਾਵਾ ਦੇ ਗਏ ਜੀਵੀਐਸ ਸਿੱਧੂ ਵਰਗੇ ਸਿੱਖੀ ਪਹਿਰਾਵੇ ਵਾਲੇ ਸਿੱਖ ਅਫਸਰ ਵਰਤੇ ਗਏ ਹਨ। ਸੰਤ ਜਰਨੈਲ ਸਿੰਘ ਦਰਬਾਰ ਸਾਹਿਬ ਦੀ ਪਵਿੱਤਰਤਾ, ਅਕਾਲ ਤਖਤ ਸਾਹਿਬ ਦੀ ਅਜ਼ਮਤ ਅਤੇ ਸਿੱਖ ਕੌਮ ਦੀ ਅਣਖ ਦਾ ਜਾਂਬਾਜ਼ ਰਾਖਾ ਸੀ। ਉਸ ਦਾ ਧਰਮ ਯੁੱਧ ਮੋਰਚੇ ਤੇ ਸਿੱਖ ਸੰਘਰਸ਼ ਦੇ ਨਿਸ਼ਾਨੇ ਬਾਰੇ ਸਪਸ਼ਟ ਐਲਾਨ ਸੀ, ਜਦੋਂ ਤੱਕ ਸਿੱਖ ਕੌਮ ਦੇ ਗਲੋਂ ਗੁਲਾਮੀ ਨਹੀਂ ਲਹਿੰਦੀ, ਉਦੋਂ ਤੱਕ ਇਹ ਸੰਘਰਸ਼ ਚੱਲਦਾ ਰਹਿਣਾ। 1947 ਵਿੱਚ ਅਸੀਂ ਟੋਪੀ ਤੇ ਜਨੇਊ ਨੂੰ ਆਜ਼ਾਦ ਕਰਾਇਆ ਸੀ, ਹੁਣ ਅਸੀਂ ਆਪਣੀ ਪੱਗ ਆਜ਼ਾਦ ਕਰਾਉਣੀ ਹੈ, ਇਹ ਗੁਲਾਮੀ ਥੱਲੇ ਨਹੀਂ ਰਹਿਣ ਦੇਣੀ। ਸਾਰੇ ਸਿੰਘਾਂ ਦੀ ਰਿਹਾਈ ਤੇ ਅਨੰਦਪੁਰ ਸਾਹਿਬ ਦੇ ਮਤੇ ਦੀ ਪੂਰੀ ਪ੍ਰਾਪਤੀ ਜਦੋਂ ਤੱਕ ਨਹੀਂ ਹੁੰਦੀ, ਤਦੋਂ ਤੱਕ ਇਹ ਮੋਰਚਾ ਜਾਰੀ ਰਹਿਣਾ, ਕੁਰਬਾਨੀ ਭਾਵੇਂ ਕਿੰਨੀ ਵੀ ਦੇਣੀ ਪਵੇ। ਐਤਕਾਂ ਗੱਲ ਕੁਰਸੀ ਵਾਲੀ ਨਹੀਂ ਬਣਨੀ ਤੇ ਨਾ ਜੂਸ ਪੀਣ ਵਾਲੀ, ਐਤਕਾਂ ਗੱਲ ਪੱਗ, ਕੇਸ, ਦਾੜ੍ਹਾ ਤੇ ਗਾਤਰੇ ਕਿਰਪਾਨ ਰੱਖਣ ਦੀ ਬਣਾਉਣੀ ਆ। ਐਤਕੀਂ ਜਾਂ ਟਾਂਡਿਆਂ ਵਾਲੀ ਰਹੂ ਜਾਂ ਭਾਂਡਿਆਂ ਵਾਲੀ, ਐਤਕੀਂ ਜੂਸ ਨਹੀਂ ਮੂੰਹ ਨੂੰ ਲੱਗਦਾ। ਸੰਤ ਜਰਨੈਲ ਸਿੰਘ ਨੇ ਸਿੱਖਾਂ ਨੂੰ ਦ੍ਰਿੜ ਇਰਾਦੇ ਤੇ ਜਿੱਤ ਦੇ ਨਿਸ਼ਚੇ ਨਾਲ ਧਰਮ ਯੁੱਧ ਮੋਰਚਾ ਜਿੱਤਣ ਦੀ ਜ਼ਿੰਮੇਵਾਰੀ ਨਿਭਾਉਣ ਦੀ ਪ੍ਰੇਰਨਾ ਕਰਦਿਆਂ ਕਿਹਾ ਸੀ, ਜੇ ਤੁਸਾਂ ਨਾ ਲੁਟਕੇ ਤਾਂ ਮੋਰਚਾ ਵੀ ਨਹੀਂ ਲੁਟਕਦਾ, ਜੇ ਤੁਸੀਂ ਲੁਟਕ ਗਏ ਤਾਂ ਮੋਰਚਾ ਜ਼ਰੂਰ ਲੁਟਕੂਗਾ।
ਉਸਨੇ ਸੰਗਤਾਂ ਨੂੰ ਅਕਾਲੀ ਆਗੂਆਂ ਵੱਲੋਂ ਅਨੰਦਪੁਰ ਸਾਹਿਬ ਦੇ ਮਤੇ ਦੀ ਪ੍ਰਾਪਤੀ ਤੱਕ ਮੋਰਚਾ ਜਾਰੀ ਰੱਖਣ ਦੇ ਦਵਾਏ ਗਏ ਵਿਸ਼ਵਾਸ ਤੇ ਭਰੋਸਾ ਕਰਨ ਦੀ ਗੱਲ ਕਰਦਿਆਂ ਆਪਣੇ ਵੱਲੋਂ ਬਣਦੀ ਪੂਰੀ ਜ਼ਿੰਮੇਵਾਰੀ ਨਿਭਾਉਣ ਦਾ ਵੀ ਵਿਸ਼ਵਾਸ ਦਵਾਇਆ ਸੀ। ਉਸ ਦਾ ਐਲਾਨ ਸੀ, ਸਾਰੇ ਲੀਡਰਾਂ ਨੇ ਸਟੇਜ ਤੋਂ ਕਿਹਾ ਕਿ ਅਸੀਂ ਅਨੰਦਪੁਰ ਦੇ ਮਤੇ ਤੋਂ ਘੱਟ ਰੱਤੀ ਮਾਤਰ ਵੀ ਗੱਲ ਨਹੀਂ ਕਰਾਂਗੇ। ਜਿੰਨਾ ਕੁ ਕੰਮ ਤੁਰਦਾ ਤੁਰਨ ਦਿਓ, ਜਦੋਂ ਕੋਈ ਬੈਠੂਗਾ, ਕੋਈ ਲਿਟੂਗਾ, ਵਿਕੂਗਾ, ਉਦੋਂ ਵੇਖ ਲਵਾਂਗੇ। ਮੈਂ ਤੁਹਾਡਾ ਚੌਕੀਦਾਰ ਹਾਂ, ਇੰਨਾ ਕੁ ਢੋਲ ਜ਼ਰੂਰ ਖੜਕਾਊਂ ਕਿ ਅਨੰਦਪੁਰ ਦੇ ਮਤੇ ਦੀ ਕਾਪੀ 'ਚ ਲਿਖਿਆ ਤੇ ਰੈਜ਼ੋਲੂਸ਼ਨ ਪਾਸ ਕਰਨ ਵਾਲੇ ਆ ਆ ਸੱਜਣਾ, ਇੱਥੋਂ ਤੱਕ ਕੰਮ ਸਾਡਾ ਮੁੱਕਿਆ, ਇੱਥੋਂ ਤੱਕ ਰਹਿੰਦਾ, ਹੁਣ ਤੁਸੀਂ ਦੱਸੋ ਕੀ ਕਰਨਾ। ਉਦੋਂ ਜ਼ਿੰਮੇਵਾਰੀ ਹੋਣੀ ਤੁਹਾਡੀ ਤੇ ਪਹਿਲਾਂ ਹੀ ਡਰੀ ਕਿਉਂ ਜਾਂਦੇ ਆ? ਉਹਨੇ ਸਪਸ਼ਟ ਕੀਤਾ ਸੀ, ਐਤਕੀਂ ਜੂਸ ਨਹੀਂ ਮੂੰਹ ਨੂੰ ਲੱਗਦਾ, ਟਾਂਡਿਆਂ ਵਾਲੀ ਰਹੂ ਜਾਂ ਭਾਂਡਿਆਂ ਵਾਲੀ, ਅੱਧ ਬਾਟੇ ਜੇ ਕੰਮ ਨਹੀਂ ਖੜੋਂਦਾ। ਪਰ ਜੇ ਤੁਸੀਂ ਕਾਇਮ ਰਹੋਗੇ ਤੇ ਜੇ ਤੁਸੀਂ ਵੀ ਲਕੀਰ ਦੇ ਫਕੀਰ ਬਣ ਕੇ ਦੋ ਕੁ ਘੁੱਟਾਂ ਪਾਣੀ ਚੰਡੀਗੜ੍ਹ ਤੇ ਚਾਰ ਕੁ ਪੰਜਾਬੀ ਬੋਲਦੇ ਪਿੰਡ ਲੈ ਕੇ ਤੁਰਦੇ ਹੋਵੋ ਤਾਂ ਇਹਦੇ ਨਾਲ ਸਿੱਖੀ ਨਹੀਂ ਬਚਣੀ। ਧਰਮ ਯੁੱਧ ਮੋਰਚੇ ਬਾਰੇ ਸੰਤ ਜਰਨੈਲ ਸਿੰਘ ਦਾ ਕਹਿਣਾ ਸੀ, ਇਹ ਮੋਰਚਾ ਨਾ ਤਾਂ ਲੌਂਗੋਵਾਲ ਦਾ, ਨਾ ਇਹ ਮੋਰਚਾ ਭਿੰਡਰਾਂ ਵਾਲੇ ਦਾ, ਨਾ ਇਹ ਮੋਰਚਾ ਕਿਸੇ ਹੋਰ ਲੀਡਰ ਦਾ, ਇਹ ਮੋਰਚਾ ਇਸ ਵੇਲੇ ਪੰਥ ਦਾ ਹੈ। ਇਸ ਮੋਰਚੇ ਦੀ ਸਫਲਤਾ ਜ਼ਰੂਰ ਹਰ ਹਾਲਤ ਵਿੱਚ ਕਰਨੀ ਹੈ, ਹਰ ਕੀਮਤ ਤੇ ਕਰਨੀ ਹੈ ਤੇ ਕਰਨੀ ਵੀ ਅਨੰਦਪੁਰ ਦੇ ਮਤੇ ਤੇ ਆ। ਉਸਨੇ ਅਕਾਲੀ ਆਗੂਆਂ ਵੱਲੋਂ ਸਰਕਾਰ ਨਾਲ ਫੈਸਲੇ ਕਰਨ ਸਮੇਂ ਵਿਖਾਈ ਜਾਣ ਵਾਲੀ ਕਿਸੇ ਕਮਜ਼ੋਰੀ ਤੋਂ ਸਿੱਖਾਂ ਨੂੰ ਸੁਚੇਤ ਰਹਿਣ ਅਤੇ ਪਰਖ ਵਿੱਚ ਪੂਰੇ ਉਤਰਨ ਦੀ ਅਪੀਲ ਕਰਦਿਆਂ ਕਿਹਾ ਸੀ, ਇੱਕ ਸਮਾਂ ਪਰਖ ਦਾ ਆਉਣਾ, ਤੁਹਾਡੇ ਤੇ ਵੀ ਤੇ ਮੇਰੇ ਤੇ ਵੀ। ਉਦੋਂ ਪਤਾ ਲੱਗਣਾ ਜੇ ਕੁੰਡੀਆਂ ਦੇ ਸਿਰ ਜੁੜਨ ਤੇ ਨਿੱਤਰਦੀ ਕਿਹੜੀ ਹੈ। ਜੇ ਤਾਂ ਦੁਬਾਰਾ ਛਿੱਤਰ ਖਾਣੇ ਹੋਏ ਫਿਰ ਜੈਕਾਰਾ ਛੱਡ ਦਿਓ ਤੇ ਜੇ ਪੂਰਾ ਹੱਕ ਲੈਣਾ ਫਿਰ ਡਟ ਜਾਇਓ। ਜੇ ਕਿਸੇ ਲੀਡਰ ਦੀ ਕਾਣ ਮੰਨ ਕੇ ਤੁਹਾਨੂੰ ਅਸਲੀਅਤ ਦੱਸਣ ਦੀ ਜ਼ਿੰਮੇਵਾਰੀ ਤੋਂ ਮੈਂ ਕਮਜ਼ੋਰੀ ਵਿਖਾਈ ਤਾਂ ਤੁਸੀਂ ਮੈਨੂੰ ਮਾਫ ਨਾ ਕਰਿਓ, ਤੇ ਜੇ ਲਕੀਰ ਦੇ ਫਕੀਰ ਬਣ ਕੇ ਤੁਸੀਂ ਤੁਰ ਗਏ ਫਿਰ ਕਲਗੀਧਰ ਨੇ ਤੁਹਾਨੂੰ ਵੀ ਮਾਫ ਨਹੀਂ ਜੇ ਕਰਨਾ। ਹਾਂ, ਇਹ ਸੱਚ ਹੈ ਕਿ ਅਕਾਲੀ ਦਲ ਵੱਲੋਂ ਲੈ ਦੇ ਕੇ ਸਰਕਾਰ ਨਾਲ ਸਮਝੌਤੇ ਦੇ ਕੀਤੇ ਗਏ ਯਤਨਾਂ ਅੱਗੇ ਸੰਤ ਜਰਨੈਲ ਸਿੰਘ ਵੱਡਾ ਅੜਿੱਕਾ ਸੀ, ਪਰ ਉਸ ਦਾ ਇਹ ਅੜਿੱਕਾ ਕਾਂਗਰਸ ਪਾਰਟੀ ਨੂੰ ਦਸੰਬਰ 1984 ਦੀਆਂ ਲੋਕ ਸਭਾ ਚੋਣਾਂ ਵਿੱਚ ਲਾਹਾ ਦਿਵਾਉਣ ਲਈ ਨਹੀਂ, ਖਾਲਸਾਈ ਸੁਰਤ ਦੀ ਉੱਚੀ ਪਰਵਾਜ਼ ਦੀ ਉਡਾਰੀ ਲਾਉਂਦਿਆਂ ਕੀਤੀ ਅਰਦਾਸ ਤੇ ਕੀਤੇ ਕੌਲ ਨੂੰ ਨਿਭਾਉਣ ਦਾ ਪੰਥਕ ਫਰਜ਼ ਅਤੇ ਨਿਸ਼ਚੇ ਦੀ ਜਿੱਤ ਲਈ ਦ੍ਰਿੜ ਇਰਾਦੇ ਦਾ ਪ੍ਰਤੀਕ ਸੀ। 20ਵੀਂ ਸਦੀ ਦਾ ਸਿੱਖ ਨਾਇਕ ਸੰਤ ਜਰਨੈਲ ਸਿੰਘ ਕਹਿਣੀ ਅਤੇ ਕਰਨੀ ਦਾ ਪੂਰਾ ਸੀ। ਉਹਨੇ ਮੂੰਹ ਚੋਂ ਜੋ ਬਚਨ ਕੀਤਾ ਉਸ ਨੂੰ ਪੂਰਾ ਕਰਕੇ ਵਿਖਾਇਆ। ਕੌਮ ਦੇ ਦਰਦ ਨੂੰ ਆਪਣੀ ਪੀੜਾ ਸਮਝਿਆ, ਗੁਲਾਮੀ ਦੀਆਂ ਜੰਜੀਰਾਂ ਤੋੜਨ ਲਈ ਕੌਮ ਨੂੰ ਟੁੰਬਿਆ। ਦਸ਼ਮੇਸ਼ ਪਿਤਾ ਜੀ ਦੇ ਹੁਕਮ ਦੀ ਪਾਲਣਾ ਕਰਦਿਆਂ ਕੌਮ ਨੂੰ ਹਥਿਆਰਬੰਦ ਹੋ ਕੇ ਆਪਣੇ ਹੱਕ ਲੈਣ, ਮਜ਼ਲੂਮ ਦੀ ਰਾਖੀ ਕਰਨ, ਜ਼ਾਲਮਾਂ ਨੂੰ ਸੋਧਣ, ਧੀਆਂ ਭੈਣਾਂ ਦੀ ਇੱਜ਼ਤ ਬਚਾਉਣ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਾਇਮ ਕਰਨ, ਗੁਰਧਾਮਾਂ ਦੀ ਪਵਿੱਤਰਤਾ ਲਈ ਜੂਝਣ ਤੇ ਹਲੀਮੀ ਰਾਜ ਕਾਇਮ ਕਰਨ ਲਈ ਪ੍ਰੇਰਿਆ। ਦੇਹਧਾਰੀ ਦੰਭ, ਪਖੰਡ ਅਤੇ ਨਾਸਤਿਕ ਪੁਣੇ ਨੂੰ ਠੱਲ੍ਹ ਪਾਈ।
ਪਤਿਤਪੁਣੇ ਤੇ ਨਸ਼ਿਆਂ ਦੀ ਬੁਰਾਈ ਨੂੰ ਦੂਰ ਕੀਤਾ, ਮੁਰਝਾਏ ਚਿਹਰਿਆਂ ਤੇ ਨੂਰ, ਡੌਲਿਆਂ ਵਿੱਚ ਬਲ ਤੇ ਦਿਲਾਂ ਵਿੱਚ ਜਜ਼ਬਾ ਭਰਿਆ, ਸੱਚ ਸੁਣਾਇਆ ਤੇ ਸੱਚ ਸੁਣਾਉਣ ਦੀ ਜੁਰਤ ਪੈਦਾ ਕੀਤੀ। ਨਾ ਕਿਸੇ ਦਾ ਭੈ ਮੰਨਿਆ ਤੇ ਨਾ ਕਿਸੇ ਨੂੰ ਭੈ ਦਿੱਤਾ। ਆਪ ਕਿਸੇ ਤੇ ਪਹਿਲਾਂ ਵਾਰ ਨਹੀਂ ਕੀਤਾ, ਪਰ ਸਿੱਖ ਕੌਮ ਤੇ ਹੋਏ ਵਾਰ ਦਾ ਜਵਾਬ ਜ਼ਰੂਰ ਦਿੱਤਾ। ਪੰਥ ਲਈ ਸੋਚਣ, ਪੰਥ ਲਈ ਜਿਉਣ ਤੇ ਕੌਮ ਲਈ ਮਰਨ ਵਾਲੇ ਇਸ ਸਿਰਲੱਥ ਯੋਧੇ, ਕੌਮੀ ਜਰਨੈਲ, ਸੁਹਿਰਦ ਆਗੂ ਤੇ ਸੰਤ ਸਿਪਾਹੀ ਦੀ ਅਗਵਾਈ ਹੇਠ ਏਸ਼ੀਆ ਦੇ ਮਹਾਨ ਗੁਰੀਲੇ ਮੰਨੇ ਗਏ ਜਨਰਲ ਸ਼ਾਬੇਗ ਸਿੰਘ ਜਿਹੇ ਜਰਨੈਲ, ਪ੍ਰਮੁੱਖ ਬੁੱਧੀਜੀਵੀ, ਜਾਂਬਾਜ਼ ਨੌਜਵਾਨ ਤੇ ਸਿੱਖ ਸੰਗਤਾਂ ਹੁੰਮ ਹੁਮਾ ਕੇ ਆਣ ਜੁੜੀਆਂ। ਇਸ ਪੰਥਕ ਸੂਰਮੇ ਨੇ ਪੰਥ ਲਈ ਕਾਰਨਾਮੇ ਵਿਖਾਏ, ਸੇਵਾ ਨਿਭਾਈ, ਕੁਰਬਾਨੀ ਕੀਤੀ ਤੇ ਸੁਨਹਿਰੀ ਇਤਿਹਾਸ ਸਿਰਜਿਆ। ਸੰਤ ਜਰਨੈਲ ਸਿੰਘ 20ਵੀਂ ਸਦੀ ਦਾ ਸਿੱਖ ਨਾਇਕ ਸੀ। ਕਹਿਣੀ ਤੇ ਕਰਨੀ ਦੀ ਸੁਮੇਲਤਾ, ਸੱਚ ਕਹਿਣ ਦੀ ਜੁਰਤ, ਡਟ ਜਾਣ ਦਾ ਬਲ, ਕੁਰਬਾਨੀ ਦਾ ਜਜ਼ਬਾ, ਤਿਆਗ ਦੀ ਭਾਵਨਾ, ਸੇਵਾ ਦੀ ਲਗਨ, ਸਮੇਂ ਪ੍ਰਤੀ ਸੁਹਿਰਦਤਾ, ਨਿਸ਼ਾਨੇ ਪ੍ਰਤੀ ਦ੍ਰਿੜਤਾ, ਮਨੁੱਖਤਾ ਪ੍ਰਤੀ ਪਿਆਰ, ਗਰੀਬਾਂ ਤੇ ਮਜ਼ਲੂਮਾਂ ਦਾ ਦਰਦ, ਸਰਬੱਤ ਦੇ ਭਲੇ ਦੀ ਤਾਂਘ, ਕੌਮ ਪ੍ਰਤੀ ਇਮਾਨਦਾਰੀ, ਆਜ਼ਾਦੀ ਦੀ ਖਿੱਚ ਅਤੇ ਆਪਾ ਨਿਛਾਵਰ ਕਰਨ ਦਾ ਚਾਅ ਆਦਿ ਗੁਣ ਉਸਦੇ ਖਾਲਸਾਈ ਚਰਿੱਤਰ ਦਾ ਵਿਲੱਖਣ ਪ੍ਰਗਟਾਵਾ ਹੈ। ਸੱਤਾ, ਅਹੁਦੇ, ਮਾਨ, ਵਡਿਆਈ ਤੇ ਸ਼ੋਹਰਤ ਦੀ ਲਾਲਸਾ ਤੋਂ ਨਿਰਲੇਪ ਹੋ ਕੇ ਧਰਮ ਯੁੱਧ ਵਿੱਚ ਸ਼ਾਮਲ ਹੋਣਾ, ਕੌਮ ਦੀ ਤਕਦੀਰ ਘੜਨ, ਭਵਿੱਖ ਸੰਵਾਰਨ, ਗੁਲਾਮੀ ਦਾ ਜੂਲਾ ਉਤਾਰਨ, ਜ਼ੁਲਮ ਵਿਰੁੱਧ ਡਟਣ ਤੇ ਧਰਮ ਯੁੱਧ ਮੋਰਚੇ ਵਿੱਚ ਸ਼ਾਮਲ ਹੋਣ ਦਾ ਨੌਜਵਾਨੀ ਅੰਦਰ ਜਜ਼ਬਾ, ਜੋਸ਼ ਤੇ ਹੁਲਾਸ ਭਰਨਾ ਸੰਤ ਜਰਨੈਲ ਸਿੰਘ ਆਪਣਾ ਮੁੱਖ ਫਰਜ਼ ਸਮਝਦਾ ਸੀ। ਇਸ ਦੀ ਉਹਨੇ ਹਰ ਹੀਲੇ ਪਾਲਣਾ ਕੀਤੀ। ਸੰਤ ਜਰਨੈਲ ਸਿੰਘ ਸੱਤਾ, ਸ਼ੋਹਰਤ ਅਤੇ ਦੌਲਤ ਤੋਂ ਅਭਿੱਜ, ਜਾਂਬਾਜ਼ ਰਾਖਾ, ਨਿਡਰ ਯੋਧਾ, ਯੋਗ ਜਰਨੈਲ ਤੇ ਸੁਹਿਰਦ ਆਗੂ ਸੀ। ਉਹ ਕੌਮ ਨੂੰ ਰੋਲਣ, ਕਟਵਾਉਣ ਤੇ ਮਰਵਾਉਣ ਵਾਲਿਆਂ ਤੋਂ ਸਦਾ ਸੁਚੇਤ ਸੀ। ਉਹ ਗਦਾਰਾਂ, ਧੋਖੇਬਾਜ਼ਾਂ ਤੇ ਮਕਾਰਾਂ ਤੋਂ ਪੂਰੀ ਤਰ੍ਹਾਂ ਜਾਣੂ ਸੀ। ਦੁਸ਼ਮਣ, ਜ਼ਾਲਮ ਤੇ ਹਮਲਾਵਰ ਦੀਆਂ ਚਾਲਾਂ, ਸਾਜ਼ਿਸ਼ਾਂ ਤੇ ਹਮਲੇ ਦਾ ਕਰਾਰਾ ਜਵਾਬ ਦੇਣ ਦੇ ਸਮਰੱਥ ਸੀ। ਹੱਕ, ਸੱਚ ਤੇ ਨਿਆਂ ਦੀ ਆਵਾਜ਼ ਬੁਲੰਦ ਕਰਨ ਵਾਲਾ ਇਨਸਾਨੀਅਤ ਦਾ ਅਲੰਬਰਦਾਰ ਸੀ। ਮਜ਼ਲੂਮ, ਗਰੀਬ ਅਤੇ ਪੀੜਤ ਦੀ ਪੀੜਾ ਵੰਡਾਉਣ ਲਈ ਸਦਾ ਤਤਪਰ ਸੀ। ਉਹਨੇ ਖਾਲਸਾਈ ਪਰਵਾਜ਼ ਦੀਆਂ ਸੱਚੀਆਂ ਸੁੱਚੀਆਂ ਤੇ ਉੱਚੀਆਂ ਉਡਾਰੀਆਂ ਲਾ ਕੇ ਸੁਨਹਿਰੀ ਇਤਿਹਾਸ ਸਿਰਜਿਆ। ਟੈਂਕਾਂ, ਤੋਪਾਂ, ਹਵਾਈ ਜਹਾਜ਼ਾਂ ਤੇ ਜ਼ਹਿਰੀਲੀਆਂ ਗੈਸਾਂ ਨਾਲ ਲੈਸ ਹੋ ਕੇ ਦਰਬਾਰ ਸਾਹਿਬ ਤੇ ਹਮਲਾਵਰ ਬਣੀ ਜਲ, ਥਲ ਤੇ ਹਵਾਈ ਸੈਨਾ ਨੂੰ ਲੋਹੇ ਦੇ ਚਣੇ ਚਬਾਏ। ਏਸ਼ੀਆ ਦੀ ਮਹਾਂ ਸ਼ਕਤੀ ਹਿੰਦੁਸਤਾਨ ਦੇ ਤੌਰ ਹਿਲਾ ਦਿੱਤੇ। ਦਰਬਾਰ ਸਾਹਿਬ ਦੀ ਪਵਿੱਤਰਤਾ ਤੇ ਖਾਲਸੇ ਦੀ ਅਣਖ ਲਈ ਆਸਾਮੀ ਜੰਗ ਦਾ ਸਾਕਾ ਦੁਹਰਾਇਆ। ਸਿੱਖਾਂ ਵਿੱਚ ਅਜਿਹਾ ਜਜ਼ਬਾ, ਜੋਸ਼ ਤੇ ਹੁਲਾਸ ਭਰਿਆ, ਜਿਸ ਨੇ ਜ਼ੁਲਮ ਤੇ ਬਦੀ ਦੇ ਕਲੰਕ ਇੰਦਰਾ ਤੇ ਜਨਰਲ ਵੈਦਿਆ ਦਾ ਧਰਤੀ ਤੋਂ ਭਾਰ ਲਾਹ ਦਿੱਤਾ। ਸੰਤ ਜਰਨੈਲ ਸਿੰਘ ਨੇ 30 ਸਾਲ ਦੀ ਭਰ ਜਵਾਨੀ ਵਿੱਚ ਪੰਥ ਵੱਲੋਂ ਸੌਂਪੀ ਜ਼ਿੰਮੇਵਾਰੀ ਸੰਭਾਲੀ, ਨੌਜਵਾਨੀ ਨੂੰ ਹਲੂਣਿਆ, ਸੁੱਤੀ ਕੌਮ ਨੂੰ ਜਗਾਇਆ, ਜ਼ੁਲਮ ਨੂੰ ਵੰਗਾਰਿਆ, ਦੁਸ਼ਟਾਂ ਨੂੰ ਸੋਧਿਆ, ਸੱਚ ਤੇ ਪਹਿਰਾ ਦਿੱਤਾ, ਕੂੜ ਦਾ ਭਾਂਡਾ ਭੰਨਿਆ, ਸੱਚੀ ਸੇਵਾ ਨਿਭਾਈ, ਤਿਆਗ ਵਿਖਾਇਆ, ਸੁਹਿਰਦਤਾ ਤੇ ਦੂਰ ਅੰਦੇਸ਼ੀ ਨਾਲ ਸੋਚਿਆ, ਗਰੀਬਾਂ ਤੇ ਮਜ਼ਲੂਮਾਂ ਦੀ ਬਾਂਹ ਫੜੀ, ਮਨੁੱਖਤਾ ਨਾਲ ਪਿਆਰ ਕੀਤਾ, ਕੌਮ ਪ੍ਰਤੀ ਇਮਾਨਦਾਰੀ ਵਿਖਾਈ, ਪੰਥ ਦੀ ਆਜ਼ਾਦੀ ਦਾ ਝੰਡਾ ਚੁੱਕਿਆ, ਪੰਥ ਦੀ ਆਨ ਸ਼ਾਨ, ਧਰਮ ਦੀ ਰੱਖਿਆ, ਖਾਲਸੇ ਦੇ ਬੋਲਬਾਲੇ ਤੇ ਗੁਰਧਾਮਾਂ ਦੀ ਪਵਿੱਤਰਤਾ ਲਈ ਸਿਰਲੱਥ ਯੋਧਿਆਂ ਤੇ ਸਰਦਾਰ ਸ਼ਾਬੇਗ ਸਿੰਘ ਜਿਹੇ ਜਰਨੈਲਾਂ ਦਾ ਜੱਥਾ ਤਿਆਰ ਕੀਤਾ। ਅਖੀਰ ਜੂਝ ਮਰਨ ਦੇ ਚਾਅ ਨਾਲ ਦਰਬਾਰ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਐਨ ਵਿਚਕਾਰ ਕੇਸਰੀ ਨਿਸ਼ਾਨ ਸਾਹਿਬ ਦੀ ਪਵਿੱਤਰ ਛਾਂ ਥੱਲੇ ਸਨਮੁਖ ਜੂਝਦਿਆਂ ਲੱਖਾਂ ਫੌਜ ਨੂੰ ਲੋਹੇ ਦੇ ਚਣੇ ਚਬਾ ਕੇ ਤੇ ਹੰਕਾਰ ਤੋੜ ਕੇ ਟੈਂਕਾਂ ਤੇ ਤੋਪਾਂ ਦਾ ਬੰਦੂਕ ਨਾਲ ਮੁਕਾਬਲਾ ਕਰਦਿਆਂ ਛਾਤੀ ਵਿੱਚ ਗੋਲੀਆਂ ਖਾ ਕੇ ਸ਼ਹਾਦਤ ਦਿੱਤੀ। 20ਵੀਂ ਸਦੀ ਦੇ ਲਾਸਾਨੀ ਜਰਨੈਲ ਤੇ ਮਹਾਨ ਸਿੱਖ ਦਾ ਸਨਮਾਨ ਪਾਇਆ।
ਸੰਤ ਸਿਪਾਹੀ ਕਹਿਣੀ ਤੇ ਕਰਨੀ ਦੇ ਪੂਰੇ, ਬੋਲ ਦੇ ਸੂਰੇ, ਨਿਰਭੈ ਯੋਧੇ, ਧਾਰਮਿਕ ਆਗੂ, ਸੱਚ ਦੇ ਪਹਿਰੇਦਾਰ, ਸਿੱਖ ਵਤਨ ਦੇ ਪਰਵਾਨੇ ਤੇ ਕੁਰਬਾਨੀ ਦੀ ਮੂਰਤ ਸ਼ਹੀਦ ਸੰਤ ਜਰਨੈਲ ਸਿੰਘ ਵਿਰੁੱਧ ਗੁੰਮਰਾਹਕੁੰਨ ਪ੍ਰਚਾਰ ਦਾ ਸ਼ਿਕਾਰ ਹੋ ਕੇ ਤਰ੍ਹਾਂ ਤਰ੍ਹਾਂ ਦਾ ਵਵੇਲਾ ਵੀ ਕੀਤਾ ਗਿਆ। ਹਿੰਦੂਆਂ ਦਾ ਦੁਸ਼ਮਣ, ਵੱਖਵਾਦੀ, ਅੱਤਵਾਦੀ, ਕਾਂਗਰਸ ਦੀ ਉਪਜ, ਸਰਕਾਰ ਦਾ ਏਜੰਟ, ਵਿਦੇਸ਼ਾਂ ਦਾ ਸੰਦ ਅਤੇ ਖੂਨੀ ਹਤਿਆਰਾ ਆਦਿ ਅਨੇਕਾਂ ਦੋਸ਼ ਲਾਏ ਗਏ। ਦੋਸ਼ ਲਾਉਣ ਵਾਲਿਆਂ ਵਿੱਚ ਅਕਾਲੀ, ਕਾਂਗਰਸੀ, ਹਿੰਦੂ, ਅਫਸਰਸ਼ਾਹੀ ਤੇ ਫਿਰਕਾ ਪ੍ਰਸਤ ਲੇਖਕ ਆਦਿ ਹਰ ਵਰਗ ਦੇ ਲੋਕ ਸ਼ਾਮਲ ਸਨ। ਇਹਨਾਂ ਸਾਰਿਆਂ ਨੇ ਆਪਣੀ ਸੌੜੀ, ਈਰਖਾਲੂ ਤੇ ਵੈਰ ਭਾਵਨਾ ਵਾਲੀ ਸੋਚ ਕਾਰਨ ਕੌਮ ਦੇ ਇਸ ਅਣਖੀਲੇ ਜਰਨੈਲ ਵਿਰੁੱਧ ਪ੍ਰਚਾਰ ਕਰਨ ਲਈ ਉਸੇ ਤਰ੍ਹਾਂ ਹੀ ਆਪਣਾ ਪੂਰਾ ਜ਼ੋਰ ਲਾਇਆ, ਜਿਵੇਂ 18ਵੀਂ ਸਦੀ ਦੇ ਪੰਥਕ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਵਿਰੁੱਧ ਲਾਇਆ ਗਿਆ ਸੀ। ਸੰਤ ਜਰਨੈਲ ਸਿੰਘ ਦੀ ਸ਼ਖਸੀਅਤ ਦੇ ਦਰਸ਼ਨ ਫਿਰਕੂ ਸੋਚ ਅਤੇ ਦੇਸ਼ ਭਗਤੀ ਦੇ ਜਨੂੰਨੀ ਲੇਖਕਾਂ, ਗੁਪਤਚਰ ਵਿਭਾਗ ਅਤੇ ਪੁਲਿਸ ਦੇ ਸਾਬਕਾ ਅਧਿਕਾਰੀਆਂ ਤੇ ਹਿੰਦ ਫੌਜ ਦੇ ਜਰਨੈਲਾਂ ਦੀਆਂ ਲਿਖੀਆਂ ਕਿਤਾਬਾਂ ਚੋਂ ਨਹੀਂ, ਉਹਨਾਂ ਦੀ ਆਪਣੀ ਵਿਚਾਰਧਾਰਾ ਚੋਂ ਹੀ ਹੋ ਸਕਦੇ ਹਨ। ਉਸਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਦਰਬਾਰ ਸਾਹਿਬ ਸਮੂਹ ਵਿੱਚ ਜੁੜੀ ਸੰਗਤ ਦੀ ਹਾਜ਼ਰੀ ਵਿੱਚ ਐਲਾਨ ਕੀਤਾ ਸੀ, ਮੈਂ ਤਾਂ ਸਿਰ ਧੜ ਦੀ ਬਾਜ਼ੀ ਲਾਊਂਗਾ, ਨਾ ਮੈਂ ਜੂਸ ਪੀ ਕੇ ਕੋਈ ਗੱਲ ਕਰਾਂ ਤੇ ਨਾ ਸਰਕਾਰ ਦੇ ਪੈਰੀਂ ਪੈ ਕੇ ਕਰਾਂ, ਕਟਹਿਰੇ ਵਿੱਚ ਖੜ੍ਹਾ ਕੇ ਕਰੂੰ, ਨਿਉਂਦਾ ਹੈ ਨਹੀਂ, ਸਿਰ ਵੱਢਿਆ ਜਾਊ ਤੇ ਬਸ ਨਹੀਂ, ਸਰੀਰ ਨਾਸਵੰਦ ਆ। ਉਹ ਨਾ ਡਰਿਆ ਤੇ ਨਾ ਲਿਫਿਆ, ਜੋ ਕੀਤਾ ਉਹੀ ਕੀਤਾ, ਸਨਮੁਖ ਜੂਝਦਿਆਂ ਸਿਰ ਧੜ ਦੀ ਬਾਜ਼ੀ ਲਾ ਗਿਆ। ਸੰਤ ਜਰਨੈਲ ਸਿੰਘ ਤੇ ਕਾਂਗਰਸ ਦੀ ਉਪਜ ਅਤੇ ਸਰਕਾਰ ਦਾ ਏਜੰਟ ਹੋਣ ਦਾ ਦੋਸ਼ ਮੂਲੋਂ ਹੀ ਗਲਤ, ਆਧਾਰ ਰਹਿਤ ਤੇ ਸਰਾਸਰ ਝੂਠ ਹੈ। ਇਹ ਦੋਸ਼ ਈਰਖਾ, ਬੇਸਮਝੀ, ਸ਼ਰਾਰਤ ਅਤੇ ਗੁੰਮਰਾਹ ਹੋ ਕੇ ਹੀ ਲਾਇਆ ਗਿਆ ਹੈ। ਅਜਿਹੇ ਬੇਹੂਦਾ ਦੋਸ਼ਾਂ ਦਾ ਜਵਾਬ ਦਿੰਦਿਆਂ ਸੰਤ ਜਰਨੈਲ ਸਿੰਘ ਨੇ ਗੁਰੂ ਰਾਮਦਾਸ ਲੰਗਰ ਤੇ ਸੰਗਤਾਂ ਨੂੰ ਸੰਬੋਧਨ ਕਰਦਿਆਂ ਮਾਰਚ 1984 ਵਿੱਚ ਸਪਸ਼ਟ ਕੀਤਾ ਸੀ, ਮੈਂ ਉਪਜ ਹਾਂ ਇੱਕੋ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ, ਮਤਾ ਕੋਈ ਖਿਆਲ ਕਰੇ ਕਿ ਕੋਈ ਲੀਡਰ ਤੇ ਵਜ਼ੀਰ ਮੈਨੂੰ ਆਪਣਾ ਬਣਾ ਲਵੇਗਾ। ਮੈਂ ਝੋਲੀ ਪਿਆ ਪੰਜਾਂ ਪਿਆਰਿਆਂ ਦੀ 'ਚ ਜਦੋਂ ਅੰਮ੍ਰਿਤ ਛਕਿਆ, ਮੈਨੂੰ ਖਰੀਦਿਆ ਜਹਾਜ਼ ਅਗਵਾ ਕਰਨ ਵਾਲਿਆਂ, ਮੋਟਰਸਾਈਕਲ ਵਾਲਿਆਂ ਤੇ ਸ਼ਹੀਦਾਂ ਦਾ ਬਦਲਾ ਲੈਣ ਵਾਲਿਆਂ। ਪੈਸੇ ਵਾਲਿਓ ਮਤਾ ਖਿਆਲ ਕਰੋ ਕੋਈ ਕੁਰਸੀ ਵਾਲਾ ਲੀਡਰ ਤੇ ਵਜ਼ੀਰ ਮੈਨੂੰ ਖਰੀਦ ਲਵੇਗਾ। ਇਹ ਟਕਸਾਲ ਜਿੱਦਣ ਖਰੀਦੀ ਗਈ ਉਦਣ ਕੁੱਲ ਦੁਨੀਆ ਖਰੀਦੀ ਜਾਵੇਗੀ ਤੇ ਰਾਜਨੀਤਿਕ ਬੰਦੇ ਕਿਹੜੇ ਬਾਗ ਦੀ ਮੂਲੀ ਆ ਜਿਹੜੇ ਭਿੰਡਰਾਂ ਵਾਲੇ ਨੂੰ ਖਰੀਦ ਲੈਣਗੇ। ਜਿਹੜਾ ਆਗੂ ਇੰਦਰਾ ਗਾਂਧੀ ਨੂੰ ਜ਼ਾਲਮ, ਦਰਬਾਰਾ ਸਿੰਘ ਨੂੰ ਜ਼ਕਰੀਆ, ਗਿਆਨੀ ਜ਼ੈਲ ਸਿੰਘ ਨੂੰ ਬਹੁਰੂਪੀਆ, ਸਵਰਨ ਸਿੰਘ ਨੂੰ ਇੰਦਰਾ ਦਾ ਸਿੱਖ ਕਹਿੰਦਾ, ਹਰਿਆਣੇ ਦੇ ਮੁੱਖ ਮੰਤਰੀ ਭਜਨ ਲਾਲ ਨੂੰ ਸਮੁੰਦਰ ਵਿੱਚ ਘਰ ਪਾ ਲੈਣ ਤੇ ਵੀ ਸੋਧਣ ਦਾ ਐਲਾਨ ਕਰਦਾ ਅਤੇ ਕਾਂਗਰਸ ਪਾਰਟੀ ਦੀ ਸਰਕਾਰ ਨਾਲ ਹਥਿਆਰਬੰਦ ਟੱਕਰ ਲੈਂਦਾ, ਉਸ ਨੂੰ ਕਾਂਗਰਸ ਦੀ ਉਪਜ ਕਹਿਣਾ ਸੌੜੀ ਸੋਚ, ਬੇਸਮਝੀ ਅਤੇ ਸ਼ਰਾਰਤ ਤਾਂ ਹੋ ਸਕਦੀ ਹੈ, ਸੱਚਾਈ ਕਦੇ ਵੀ ਨਹੀਂ। ਜਿਸ ਸੰਤ ਜਰਨੈਲ ਸਿੰਘ ਨੇ ਇੰਦਰਾ ਗਾਂਧੀ ਤੇ ਰਾਜੀਵ ਗਾਂਧੀ ਵੱਲੋਂ ਮਿਲਣ ਲਈ ਸਮਾਂ ਮੰਗਣ ਤੇ ਵੀ ਮਿਲਣ ਤੋਂ ਨਾਂਹ ਕਰ ਦਿੱਤੀ ਹੋਵੇ ਤੇ ਸਪਸ਼ਟ ਸ਼ਬਦਾਂ ਵਿੱਚ ਕਿਹਾ ਹੋਵੇ, ਜੇ ਮਿਲਣਾ ਹੈ ਤਾਂ ਗੁਰਦੁਆਰੇ ਵਿੱਚ ਮਿਲੋ ਤੇ ਜੇ ਗੱਲ ਕਰਨੀ ਹੈ ਤਾਂ ਸੰਗਤ ਦੇ ਸਾਹਮਣੇ ਕਰੋ, ਉਸ ਦੇ ਕਾਂਗਰਸ ਨਾਲ ਕੀ ਤੇ ਕਿਵੇਂ ਸੰਬੰਧ ਹੋ ਸਕਦੇ ਹਨ? ਬਾਕੀ ਅਗਲੇ ਅੰਕ ਵਿੱਚ। ਧੰਨਵਾਦ।